ਦੋਸਤੋ, ਤੁਸੀਂ ਸੋਚਦੇ ਹੋਵੋਗੇ ਕਿ ਇਹ ਜਿਹੜੇ ਲੌਂਗ ਆ, ਮੈਂ ਇਹਨਾਂ ਬੋਤਲਾਂ ਦੇ ਉੱਤੇ ਕਿਉਂ ਲਾ ਰਿਹਾ, ਇਹ ਛੋਟੀਆਂ-ਛੋਟੀਆਂ ਪਲਾਸਟਿਕ ਦੀਆਂ ਜਿਹੜੀਆਂ ਬੋਤਲਾਂ ਏ, ਇਹਨਾਂ ਤੇ ਜਿਹੜੇ ਆਪਣੇ ਲੌਂਗ ਇਹ ਕਿਉਂ ਲਾ ਰਿਹਾ। ਤੇ ਦੋਸਤੋ, ਸੱਚ ਜਾਣਿਓ ਕਿ ਇਹ ਵਾਲੀ ਟੈਕਨੀਕ ਦੇ ਨਾਲ ਤੁਸੀਂ ਆਪਣੇ ਹਜ਼ਾਰਾਂ ਰੁਪਈਏ ਜਿਹੜੇ ਆ ਉਹ ਬਚਾ ਸਕਦੇ ਜੀ। ਤੇ ਉਹ ਕਿਵੇਂ, ਉਹ ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦੱਸਦਾ। ਤੇ ਦੋਸਤੋ, ਐਡਾ ਕੁ ਜ਼ਬਰਦਸਤ ਤਰੀਕਾ ਆ ਤੁਹਾਡਾ ਪੈਸੇ ਬਚਾਉਣ ਦਾ, ਤੇ ਇਹਦੇ ਨਾਲ ਹੋਊਗਾ ਕੀ, ਉਹ ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਅੱਗੇ ਅੱਗੇ ਦੱਸੂੰਗਾ। ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ ਨੂੰ। ਅੱਜ ਜਿਹੜਾ ਮੈਂ ਤੁਹਾਡੇ ਲਈ ਇੱਕ ਨਵੀਂ ਚੀਜ਼ ਲੈ ਕੇ ਆਇਆ ਬਹੁਤ ਹੀ ਵਧੀਆ, ਤੇ ਇਹਦੇ ਨਾਲ ਤੁਸੀਂ ਆਪਣੇ ਘਰ ਦੇ ਜਿਹੜੇ ਹਜ਼ਾਰਾਂ ਰੁਪਈਏ ਜਿਹੜੇ ਆ ਉਹ ਬਚਾ ਸਕਦੇ ਜੇ। ਤੇ ਉਹ ਕਿਵੇਂ, ਤੇ ਇਹ ਜਿਹੜੇ ਬੋਤਲਾਂ ਦੇ ਉੱਤੇ ਜਿਹੜੇ ਲੌਂਗ ਸੀ ਉਹ ਮੈਂ ਕਿਉਂ ਲਾ ਰਿਹਾ ਸੀ, ਇਹਦਾ ਜਿਹੜਾ ਮਤਲਬ ਆ ਉਹ ਕੀ ਆ, ਤੇ ਕਿਵੇਂ ਇਹ ਜਿਹੜੀ ਟੈਕਨੀਕ ਆਪਣੀ ਕੰਮ ਕਰੂਗੀ, ਉਹ ਮੈਂ ਤੁਹਾਨੂੰ ਅੱਗੇ ਅੱਗੇ ਵੀਡੀਓ ਦੇ ਵਿੱਚ ਦੱਸੂੰਗਾ। ਤੇ ਇਹ ਵੀਡੀਓ ਨੂੰ ਸਕਿਪ ਨਾ ਕਰਿਓ, ਬਹੁਤ ਹੀ ਜਿਹੜੀ ਵਧੀਆ ਤੇ ਫਾਇਦੇਮੰਦ ਹੋਣ ਵਾਲੀ ਹੈ ਤੁਹਾਡੇ ਸਾਰਿਆਂ ਦੇ ਲਈ। ਇਹਦੇ ਲਈ ਤੁਸੀਂ ਕੀ ਕਰਨਾ ਕਿ ਤੁਹਾਨੂੰ ਚਾਹੀਦੀ ਇੱਕ ਬੋਤਲ, ਠੀਕ ਹੈ ਨਾ, ਕੋਈ ਵੀ ਇੱਦਾਂ ਦੀਆਂ ਛੋਟੀਆਂ-ਛੋਟੀਆਂ ਬੋਤਲਾਂ ਲੈ ਲੈਣੀਆਂ, ਤੇ ਤੁਸੀਂ ਇੱਕ ਚਮਚਾ ਲੈ ਲੈਣਾ ਜਿਹੜਾ ਆਪਣਾ ਫੋਕ ਹੁੰਦਾ ਹੈ, ਉਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ ਇਹਦੇ ਵਿੱਚ ਆਪਾਂ ਇੱਦਾਂ ਸ਼ੇਕ ਕੱਢ ਲਵਾਂਗੇ, ਬਿਲਕੁਲ ਇਸੇ ਤਰ੍ਹਾਂ ਗੋਲ ਗੋਲ। ਤੁਸੀਂ ਸੋਚਦੇ ਹੋਵੋਗੇ ਕਿ ਇਹਦੇ ਨਾਲ ਸ਼ੇਕ ਕੱਢਣ ਦੇ ਨਾਲ ਜਿਹੜੇ ਆਪਾਂ ਲੌਂਗ ਆਪਾਂ ਜਿਹੜੀ ਆਪਣੀ ਬੋਤਲ ਦੇ ਉੱਤੇ ਲਾਏ ਸੀ, ਇਹਦੇ ਨਾਲ ਆਪਣਾ ਜਿਹੜਾ ਹਜ਼ਾਰਾਂ ਰੁਪਈਏ ਦਾ ਫਾਇਦਾ ਜਿਹੜਾ ਵਾ ਉਹ ਕਿਵੇਂ ਹੋ ਜਾਊਗਾ। ਪਰ ਦੋਸਤੋ, ਯਕੀਨ ਮੰਨਿਓ ਕਿ ਇਹਦਾ ਜਿਹੜਾ ਫਾਇਦਾ ਵਾ ਬਹੁਤ ਹੀ ਜ਼ਿਆਦਾ ਆ। ਕਿ ਇਹ ਜਿਹੜੀ ਟੈਕਨੀਕ ਆ ਮੈਂ ਬਹੁਤ ਹੀ ਵਧੀਆ ਜਿਹੜੀ ਆ ਮੈਨੂੰ ਕਿਸੇ ਨੇ ਦੱਸੀ, ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਸ਼ੇਅਰ ਕਰ ਦੇਵਾਂ, ਕਿਉਂਕਿ ਇਹਦੇ ਨਾਲ ਤੁਹਾਡਾ ਜਿਹੜਾ ਵਾ ਫਾਇਦਾ ਹੋ ਜਾਊਗਾ। ਕਿ ਇਹਦੇ ਨਾਲ ਆਪਾਂ ਕਰਨਾ ਕੀ ਆ, ਇਹਦੇ ਵਿੱਚ ਆਪਾਂ ਕੀ ਕੀ ਐਡ ਚੀਜ਼ਾਂ ਕਰਨੀਆਂ ਵਾ, ਤੇ ਉਹਨਾਂ ਚੀਜ਼ਾਂ ਨਾਲ ਐਡ ਕਰਦੇ ਹਾਂ, ਇਹਦੇ 'ਚ ਜਿਹੜਾ ਚੀਜ਼ ਬਣ ਜਾਣੀ ਹੈ ਨਾ ਬਹੁਤ ਹੀ ਵਧੀਆ ਜਿਹੜੀ ਆ ਤੁਹਾਡੇ ਘਰ ਦੇ ਲਈ ਬਣ ਜਾਣੀ ਹੈ। ਇਸੇ ਤਰ੍ਹਾਂ ਦੋਸਤੋ, ਜੇ ਤੁਸੀਂ ਦੋ ਬੋਤਲਾਂ ਬਣਾਉਣੀਆਂ ਚਾਹੁੰਦੇ ਦੋ ਬਣਾ ਲਓ, ਜੇ ਇੱਕ ਬਣਾਉਣੀ ਚਾਹੁੰਦੇ ਜੇ ਤੇ ਤੁਸੀਂ ਇੱਕ ਵੀ ਬਣਾ ਸਕਦੇ ਜੇ। ਤੇ ਹੁਣ ਜਿਹੜੀ ਆਪਾਂ ਦੂਸਰੀ ਛੋਟੀ ਜਿਹੀ ਬੋਤਲ ਆ ਉਹਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਜਿਹੜੇ ਸ਼ੇਕ ਕੱਢ ਲਵਾਂਗੇ। ਤੇ ਹੁਣ ਤੁਹਾਨੂੰ ਕੀ ਚਾਹੀਦਾ ਕਿ ਤੁਸੀਂ ਲੈ ਲੈਣੀ ਹੈ ਇੱਕ ਕੈਂਚੀ, ਤੇ ਕੈਂਚੀ ਦੀ ਮਦਦ ਦੇ ਨਾਲ ਜਿਹੜੀ ਆਪਣੀ ਅੱਧੀ ਤੋਂ ਜਿਹੜੀ ਥੋੜ੍ਹੀ ਜਿਹੀ ਆਪਾਂ ਬੋਤਲ ਆ ਉਹ ਆਪਾਂ ਕੱਟ ਲਵਾਂਗੇ। ਉਹ ਤੁਸੀਂ ਇੱਦਾਂ ਦੀਆਂ ਬਣਾ ਲੈਣੀਆਂ। ਤੇ ਹੁਣ ਆਪਾਂ ਇਹਦੇ ਵਿੱਚ ਕੀ ਐਡ ਕਰਨਾ ਵਾ ਉਹ ਮੈਂ ਤੁਹਾਨੂੰ ਦੱਸਦਾ। ਇਸ ਤੋਂ ਬਾਅਦ ਦੋਸਤੋ, ਤੁਸੀਂ ਇਹਨਾਂ ਦੇ ਵਿੱਚ ਨਮਕ ਜਿਹੜਾ ਵਾ ਪਾ ਲੈਣਾ ਹੈ, ਜਿਹੜਾ ਆਪਣੇ ਘਰ ਹੈ ਨਾ ਨਮਕ ਆਪਾਂ ਜਿਹੜਾ ਯੂਜ਼ ਕਰਦੇ ਹਾਂ ਸਬਜ਼ੀਆਂ 'ਚ ਪਾਉਣ ਲਈ, ਤੇ ਇਹ ਆਪਾਂ ਇਹਦੇ ਵਿੱਚ ਜਿਹੜਾ ਵਾ ਦੋ ਦੋ ਚਮਚੇ ਪਾ ਲਵਾਂਗੇ। ਇਸ ਤੋਂ ਬਾਅਦ ਤੁਸੀਂ ਲੈ ਲੈਣਾ ਵਾ ਇੱਕ ਈਜ਼ੀ, ਇਹ ਵੀ ਤੁਸੀਂ ਲਿਕਵਿਡ ਜਿਹੜਾ ਵਾ ਲੈ ਲੈਣਾ, ਭਾਵੇਂ ਤੁਸੀਂ ਹੱਥ ਧੋਣ ਵਾਲਾ ਭਾਵੇਂ ਕੱਪੜੇ ਧੋਣ ਵਾਲਾ ਜਿਹੜਾ, ਪਰ ਲੈਣਾ ਤੁਸੀਂ ਕੀ ਆ ਲਿਕਵਿਡ ਲੈਣਾ ਆ, ਠੀਕ ਹੈ ਨਾ। ਤੇ ਇਹਨੂੰ ਆਪਾਂ ਇੱਥੋਂ ਕੱਟ ਕੇ ਇਹਦੇ ਵਿੱਚ ਜਿਹੜਾ ਵਾ ਆਪਾਂ ਫਿਲਅਪ ਕਰ ਦਾਂਗੇ।
ਇਸ ਤੋਂ ਬਾਅਦ ਤੁਸੀਂ ਇੱਕ ਚਮਚੇ ਦੀ ਮਦਦ ਦੇ ਨਾਲ ਇਹਨੂੰ ਜਿਹੜਾ ਵਾ ਮਿਕਸ ਕਰ ਲੈਣਾ ਬਿਲਕੁਲ ਇਸੇ ਤਰ੍ਹਾਂ। ਤੇ ਦੋਸਤੋ, ਇਹਦੀ ਜਿਹੜੀ ਹੋਣੀ ਫਰੈਗਰੈਂਸ ਆ ਬਹੁਤ ਹੀ ਜਿਹੜੀ ਵਧੀਆ ਆਉਣ ਲੱਗ ਗਈ ਆ। ਈਜ਼ੀ ਲਿਕੁਇਡ ਜਿਹੜਾ ਆਪਾਂ ਇਹਦੇ ਵਿੱਚ ਪਾਇਆ, ਉਹ ਪਾਉਣ ਵਿੱਚ ਜਿਹੜੀ ਆਪਾਂ ਕੰਜੂਸੀ ਨਹੀਂ ਕਰਨੀ, ਉਹ ਆਪਾਂ ਪੂਰਾ ਇਹਦੇ ਵਿੱਚ ਜਿਹੜਾ ਵਾ ਫਿਲਅਪ ਕਰ ਦਾਂਗੇ ਤਾਂ ਜੋ ਇਹ ਜਿਹੜਾ ਵਾ ਆਪਣਾ ਬਿਲਕੁਲ ਚੰਗੇ ਤਰੀਕੇ ਨਾਲ ਆਪਣਾ ਜਿਹੜਾ ਨਮਕ ਆ, ਸਾਲਟ ਆ, ਉਹ ਵਿੱਚ ਮਿਕਸ ਹੋ ਜਾਵੇ। ਹੁਣ ਤੁਸੀਂ ਲੈਣੇ ਆ ਜੀ ਲੌਂਗ। ਲੌਂਗਾਂ ਨੂੰ ਤੁਸੀਂ ਇਹਦੇ ਵਿੱਚ ਜਿਹੜਾ ਵਾ ਇਸ ਤਰ੍ਹਾਂ ਰੱਖ ਦੇਣਾ। ਆਪਣੇ ਜਿਹੜੇ ਪੰਜ, ਸੱਤ, ਦਸ ਲੌਂਗ ਆ, ਆਪਾਂ ਇੱਕ ਇੱਕ ਦੇ ਵਿੱਚ ਜਿਹੜੇ ਆ ਰੱਖ ਦੇਵਾਂਗੇ। ਤੇ ਦੋਸਤੋ, ਯਕੀਨ ਮੰਨੋ ਇਹਦੀ ਜਿਹੜੀ ਹੁਣ ਫਰੈਗਰੈਂਸ ਹੈ ਨਾ, ਹੁਣ ਤੋਂ ਇਹਦੀ ਜਿਹੜੀ ਫਰੈਗਰੈਂਸ ਆ ਬਹੁਤ ਹੀ ਸੋਹਣੀ ਆਉਣ ਲੱਗ ਗਈ ਹੈ। ਵੇਖੋ ਵੀ ਦੋਸਤੋ, ਆਪਾਂ ਜਿਹੜੇ ਆ ਪੰਜ ਪੰਜ ਦਸ ਦਸ ਲੌਂਗ ਜਿਹੜੇ ਆ ਇਹਨਾਂ ਦੇ ਵਿੱਚ ਆਪਾਂ ਪਾ ਦਿੱਤੇ ਆ ਤੇ ਹੁਣ ਆਪਣੀ ਜਿਹੜੀ ਬੋਤਲ ਆ ਆਪਾਂ ਇਹਦੇ ਵਿੱਚ ਜਿਹੜਾ ਇਹਨੂੰ ਫਿੱਟ ਕਰ ਲਵਾਂਗੇ। ਦੋਸਤੋ, ਇਸ ਤੋਂ ਬਾਅਦ ਤੁਸੀਂ ਲਾ ਲੈਣੇ ਆਪਣੇ ਜਿਹੜੇ ਬੋਤਲਾਂ ਦੇ ਢੱਕਣ। ਤੇ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਆਪਣੀਆਂ ਹੁਣ ਜਿਹੜੀਆਂ ਬਿਲਕੁਲ ਬਣ ਕੇ ਦੋਸਤੋ ਰੈਡੀ ਹੋ ਚੁੱਕੀਆਂ, ਤੇ ਹੁਣ ਆਪਾਂ ਇਹਨਾਂ ਦਾ ਕਰਨਾ ਕੀ ਆ ਉਹ ਮੈਂ ਤੁਹਾਨੂੰ ਦੱਸਦਾ। ਦੋਸਤੋ, ਹੁਣ ਤੁਸੀਂ ਇਹਨਾਂ ਨੂੰ ਜਿਹੜਾ ਵਾ ਯੂਜ਼ ਕਰ ਸਕਦੇ ਹੋ। ਇਹ ਹੁਣ ਯੂਜ਼ ਹੋਣ ਲਈ ਬਿਲਕੁਲ ਪਰਫੈਕਟ ਆਪਣੀਆਂ ਜਿਹੜੀਆਂ ਬੋਤਲਾਂ ਵਾ ਉਹ ਬਣ ਚੁੱਕੀਆਂ। ਦੋਸਤੋ, ਇਹ ਹੁਣ ਆਪਣੀ ਜਿਹੜੀ ਆ ਓਡੋਨਿਲ ਬਣ ਚੁੱਕੀ ਆ। ਉੱਦਾਂ ਤੁਸੀਂ ਕੀ ਕਰਦੇ ਹੋ ਕਿ ਬਾਜ਼ਾਰ ਜਾਂਦੇ ਹੋ ਸੌ ਸੌ ਰੁਪਏ ਦੀ ਜਾਂ ਤੁਸੀਂ ਮਹਿੰਗੇ ਮਹਿੰਗੇ ਪ੍ਰੋਡਕਟ ਲੈ ਕੇ ਆਉਂਦੇ ਜੇ ਓਡੋਨਿਲ ਜਿਹੜੀਆਂ ਆਪਣੀਆਂ ਵਾਸ਼ਰੂਮ ਦੇ ਵਿੱਚ ਰੱਖਣ ਦੇ ਲਈ, ਹਨਾ। ਤੇ ਵਾਸ਼ਰੂਮ ਦੇ ਵਿੱਚ ਉਹ ਜਿਹੜੀ ਆਪਣੀ ਫਰੈਗਰੈਂਸ ਆਉਂਦੀ ਆ ਬਹੁਤ ਵਧੀਆ, ਪਰ ਉਹ ਕੀ ਹੁੰਦਾ ਕਿ ਉਹ ਟਿੱਕੀ ਜਿਹੀ ਜਿਹੜੀ ਹੁੰਦੀ ਆ ਉਹ ਦਸ ਦਿਨ ਜਾਂ ਪੰਦਰਾਂ ਦਿਨ ਆਪਣੀ ਕੱਢਦੀ ਆ। ਪਰ ਦੋਸਤੋ, ਇਹ ਜਿਹੜੀ ਆ ਆਪਣੀ ਤਿੰਨ ਚਾਰ ਮਹੀਨੇ ਕਿਤੇ ਨਹੀਂ ਗਏ ਤੇ ਇੰਨੀ ਕੁ ਸੋਹਣੀ ਫਰੈਗਰੈਂਸ ਜਿਹੜੀ ਆ ਇਹਦੀ ਆਉਂਦੀ ਆ, ਕਿਉਂਕਿ ਇਹਦੇ ਵਿੱਚ ਆਪਾਂ ਈਜ਼ੀ ਪਾ ਦਿੱਤਾ ਤੇ ਨਾਲ ਆਪਾਂ ਪਾ ਦਿੱਤੇ ਆਪਣੇ ਲੌਂਗ, ਤੇ ਇਹਨਾਂ ਦੋਵਾਂ ਦੀ ਜਿਹੜੀ ਫਰੈਗਰੈਂਸ ਹੁਣ ਤੋਂ ਹੀ ਬਹੁਤ ਜਿਹੜੀ ਵਧੀਆ ਆਉਣ ਲੱਗ ਗਈ। ਇੱਥੇ ਕਿਤੇ ਵੀ ਤੁਹਾਡੇ ਕੋਈ ਵੀ ਚੀਜ਼ ਜਿਹੜੀ ਹੋਵੇ ਤੁਸੀਂ ਉੱਥੇ ਇਹਨੂੰ ਰੱਖ ਸਕਦੇ ਜੇ। ਇਹ ਦੇਖੋ ਜਿੱਦਾਂ ਕਿ ਇਹ ਆ, ਆਪਾਂ ਇਹ ਰੱਖ ਦਿੱਤੀ ਆ। ਤੇ ਇਹ ਤੇ ਜਿਹੜੇ ਦੋਸਤੋ ਆਪਾਂ ਜਿਹੜੇ ਇਹਦੇ ਵਿੱਚ ਛੇਕ ਕੱਢ ਦਿੱਤੇ ਆ ਨਾ, ਇਹਨਾਂ ਰਾਹੀਂ ਇਹਦੀ ਜਿਹੜੀ ਸਮੈਲ ਆ ਸਾਰੇ ਆਪਣੇ ਵਾਸ਼ਰੂਮ ਦੇ ਵਿੱਚ ਜਿਹੜੀ ਆ ਫੈਲਣੀ ਆ। ਤੇ ਇਹ ਦੋਸਤੋ ਤੁਸੀਂ ਆਪਣੇ ਡਰਾਇੰਗ ਰੂਮ ਦੇ ਵਿੱਚ ਵੀ ਕਿਤੇ ਨਾ ਕਿਤੇ ਰੱਖ ਸਕਦੇ, ਕਿਉਂਕਿ ਆਪਣੇ ਡਰਾਇੰਗ ਰੂਮ ਦੇ ਵਿੱਚ ਵੀ ਜਿਹੜੀ ਆ ਬਹੁਤ ਹੀ ਵਧੀਆ ਜਿਹੜੀ ਇਹਦੀ ਫਰੈਗਰੈਂਸ ਆ ਉਹ ਆਊਗੀ। ਤੇ ਇਹ ਆਪਾਂ ਦੋ ਜਿਹੜੀਆਂ ਉਹ ਬਣਾ ਲਈਆਂ, ਇੱਕ ਆਪਾਂ ਆਪਣੀ ਵਾਸ਼ਰੂਮ 'ਚ ਰੱਖਤੀ ਆ, ਇੱਕ ਆਪਾਂ ਜਿਹੜੀ ਆ ਉਹ ਆਪਾਂ ਡਰਾਇੰਗ ਰੂਮ ਦੇ ਵਿੱਚ ਰੱਖ ਦੇਵਾਂਗੇ। ਸੋ ਦੋਸਤੋ, ਕਿਵੇਂ ਦਾ ਲੱਗਾ ਤੁਹਾਨੂੰ ਇਹ ਵਾਲਾ ਆਈਡੀਆ? ਦੋਸਤੋ, ਇਹ ਵਾਲਾ ਇੱਕ ਵਾਰੀ ਤੁਸੀਂ ਅਜਮਾ ਕੇ ਜ਼ਰੂਰ ਦੇਖਿਓ, ਇਹਦਾ ਰਿਜ਼ਲਟ ਜਿਹੜਾ ਬਹੁਤ ਹੀ ਵਧੀਆ ਤੇ ਇਹਦੀ ਫਰੈਗਰੈਂਸ ਇੰਨੀ ਕੁ ਸੋਹਣੀ ਹੈ ਜਿਹੜੀ ਆਪਾਂ ਜਿਹੜੇ ਸੌ ਸੌ ਰੁਪਏ ਦੀ ਓਡੋਨਿਲ ਜਿਹੜੀ ਲੈ ਕੇ ਆਉਂਦੇ ਜਾਂ ਆਪਾਂ ਰੂਮ ਫਰੈਸ਼ਨਰ ਲੈ ਕੇ ਆਉਂਦੇ ਆਪਾਂ ਸਪਰੇਅ ਵਾਲੇ, ਹਨਾ, ਇਹ ਤੁਸੀਂ ਕਿਤੇ ਵੀ ਰੱਖ ਸਕਦੇ ਹੋ ਆਪਣੇ ਘਰ ਦੇ ਵਿੱਚ, ਵਾਸ਼ਰੂਮ ਜਾਂ ਆਪਣੇ ਰੂਮ ਜਾਂ ਆਪਣੇ ਡਰਾਇੰਗ ਰੂਮ ਦੇ ਵਿੱਚ ਕਿਤੇ ਵੀ। ਤੇ ਦੋਸਤੋ, ਜੇ ਤੁਹਾਨੂੰ ਇਹ ਵਾਲਾ ਆਈਡੀਆ ਵਧੀਆ ਲੱਗਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੇ ਆਪਣੇ ਰਿਸ਼ਤੇਦਾਰਾਂ ਦੇ ਨਾਲ। ਤੇ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।